ਉਧਰ ਦੂਜੇ ਪਾਸੇ ਇਸ ਘਟਨਾ ਤੇ ਅੰਮ੍ਰਿਤਸਰ ਦੀ ਸਿਆਸਤ ਵੀ ਗਰਮਾ ਗਈ ਹੈ। CONGRESS ਨੇਤਾਵਾਂ ਨੇ ਕਿਹਾ ਹੈ ਕਿ ਅਜਿਹੀਆਂ ਘਟਨਾਵਾਂ ਹਰਗਿਜ਼ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ। CONGRESS ਨੇ ਤੇਰਾਂ ਮਈ ਯਾਨੀ ਕੱਲ੍ਹ ਨੂੰ ANIL JOSHI ਦੇ ਘਰ ਦਾ ਘਿਰਾਓ ਕਰਨ ਦਾ ਐਲਾਨ ਕੀਤਾ ਹੈ। ਉਹਨਾਂ ਕਿਹਾ ਕਿ ਇਹ ਕਿਸੇ ਇੱਕ ਵਿਅਕਤੀ ਦਾ ਨਹੀਂ ਬਲਕਿ ਕਾਨੂੰਨ ਤੇ ਪੂਰੇ ਸ਼ਹਿਰ ਤੇ ਹਮਲਾ ਹੈ। ਇਸ ਤੋਂ ਇਲਾਵਾ CONGRESS ਨੇ ਇਸ ਘਟਨਾ ਨੂੰ ਗੁੰਡਾ ਰਾਜ ਦੀ ਉਦਾਹਰਨ ਦੱਸਿਆ ਹੈ। ਪੰਜਾਬ ਪ੍ਰਦੇਸ਼ CONGRESS ਦੇ ਬੁਲਾਰੇ ਸੁਖਪਾਲ ਖਹਿਰਾ ਨੇ ਪ੍ਰੈਸ ਨੋਟ ਜਾਰੀ ਕਰਕੇ ਕਿਹਾ ਹੈ ਕਿ ਜੋਸ਼ੀ ਦੇ ਖਿਲਾਫ ਕੇਸ ਵਾਪਸ ਲੈਣ ਦਾ ਦਬਾਅ ਬਣਾਉਣ ਲਈ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਤੇ ਸੰਦੀਪ ਗੋਰਸੀ ਦੇ ਖਿਲਾਫ ਵੀ ਪਾਏ ਗਏ ਕੇਸ ਨੂੰ ਝੂਠਾ ਦੱਸਿਆ ਹੈ।
ਮੈਨੂੰ ਇਸ ਗੱਲ ਦਾ ਪੂਰਾ ਭਰੋਸਾ ਹੈ ਕਿ ਇਹਨਾਂ ਨੂੰ ਸਜ਼ਾਵਾਂ ਮਿਲਣਗੀਆਂ ਔਰ ਬੜੀ ਜਲਦੀ ਇਹ ਸਲਾਖਾਂ ਦੇ ਪਿੱਛੇ ਜਾਣਗੇ। ਹੁਣ ਅੰਮ੍ਰਿਤਸਰ ਦੇ ਲੋਕ, ਜਿਸ ਤਰ੍ਹਾਂ ਸਾਡੀ ਭੈਣ ਨੇ ਅਪੀਲ ਕੀਤੀ ਹੈ ਕਿ ਅੰਮ੍ਰਿਤਸਰ ਦੇ ਲੋਕ ਹੁਣ ਸੜਕਾਂ ਦੇ ਉਤਰਨਗੇ, ਆਮ ਲੋਕ ਹੁਣ ਸੜਕਾਂ ਦੇ ਉਤਰਨਗੇ ਔਰ ਇਹ ਤਦ ਤੱਕ ਮੂਵਮੈਂਟ ਜਾਰੀ ਰਹੇਗੀ ਜਦ ਤੱਕ ਇਹਨਾਂ ਨੂੰ ਸਜ਼ਾਵਾਂ ਨਹੀਂ ਮਿਲਦੀ। ਤੇਰਾਂ ਤਰੀਕ ਵਾਲੇ ਦਿਨ ANIL JOSHI ਦੇ ਘਰ ਦਾ ਘਿਰਾਵ ਬਾਰਾਂ ਵਜੇ ਜਿਹੜਾ ਹੈਗਾ ਉਹ ਕੀਤਾ ਜਾਏਗਾ। ਜਿਹੜੇ ਲੋਕ ਇਨਸਾਫ ਤੇ ਵਿਸ਼ਵਾਸ ਰੱਖਦੇ ਆ, ਉਹ ਲੋਕ ਉੱਥੇ ਆਉਣ। ਅਸੀਂ ਆਮ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਤੇਰਾਂ ਤਰੀਕ ਨੂੰ ANIL JOSHI ਦੇ ਘਰ ਦਾ ਘਿਰਾਵ ਵਾਸਤੇ ਸਾਰਾ ਸ਼ਹਿਰ ਇਕੱਠਾ ਹੋਵੇ।